ਮੋਗਾ ਨਗਰ ਨਿਗਮ ਦੇ ਤੇਲਵਾ ਕੌਂਸਲਰ ਗਰੇਸੀਏ ਕਾਂਗਰਸੀ ਆਗੁੰਦਰ ਨਿਰੰਦਰ ਪਾਸਿੰਗ ਸੰਦੂ ਦੇ ਅਨੁਪਸ਼ਟੇ ਹਮਲਾਵਰਾਂ ਦੇ ਕਾਰਜਦਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਏ ਨਿਰੰਦਰ ਪਾਸਿੰਗ ਸੰਦੂ ਨੂੰ ਮੋਗਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਇਹਨਾਂ ਦੀ ਹਾਲਤ ਚਿੰਤਾਜਨਕ ਦੱਸੀ ਜਾ ਰਹੀ ਹੈ ਇਹਨਾਂ ਦਾ ਪਤਾ ਚੰਨਣ ਲਈ ਕਾਂਗਰਸ ਦੇ ਜ਼ਿਲ੍ਹਾ ਮੋਗਾ ਪਰਦਾਨ ਘੜੀ ਸਿੰਘਾਇਂ ਪਹੁੰਚੇ ਤੇ ਨਿਰੰਦਰ ਪਾਸਿੰਗ ਸੰਦੂ ਦਾ ਹਾਲ ਜਾਣਦਿਆ ਦੇਖੋ ਜੀ ਮੈਂ ਹੁਣੇ ਸਿੱਧੂ ਸਾਹਿਬ ਨੂੰ ਮਿਲ ਕੇ ਆਇਆ ਉਹਨਾਂ ਦਾ ਸਿੱਧਾ ਹਾਲਚਲ ਪੁੱਛਣ ਲਈ ਮੈਂ ਮੈਨੂੰ ਜਦੋਂ ਪਤਾ ਲੱਗਿਆ ਇਮੀਡੀਟਲੀ ਮੈਂ ਆਸਥਾਪੁਰ ਪਹੁੰਚਿਆ ਨਾਲ ਹੀ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਾ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਵੀ ਉਹਨਾਂ ਨਾਲ ਫੋਨ ਤੇ ਧਰੀਏ ਗੱਲਬਾਤ ਕੀਤੀ ਸਿੱਧਾ ਹਾਲਚਲ ਪੁੱਛਿਆ ਕਿਉਂਕਿ ਜੋ ਉਹਨਾਂ ਨੇ ਮੈਨੂੰ ਦੱਸਿਆ ਕਿਉਂਕਿ ਉਹ ਕਹਿੰਦੇ ਸੀ ਮੈਂ ਤੇ ਮੇਰੀ ਪੂਰੀ ਫੈਮਿਲੀ ਘਰ ਵਿੱਚ ਬੈਠੇ ਸੀ ਦੋ ਜਿਹੜੇ ਬੰਦੇ ਅਣਪਛਾਤੇ ਕਰੇ ਆ ਕੇ ਆਏ ਕਹਿੰਦੇ ਮੈਂ ਸੋਚਿਆ ਵੀ ਕੋਈ ਕੰਮ ਕਰਾਉਣ ਵਾਲੇ ਬੰਦੇ ਹੋਣਗੇ ਪਰ ਉਹਨਾਂ ਨੇ ਇੱਕੇ ਦਾਮ ਆਪਦੇ ਡੱਬ ਚੋਂ ਵਾਲਵਰ ਕੱਢੇ ਔਰ ਮੇਰੇ ਤੇ ਫਾਇਰਿੰਗ ਸ਼ੁਰੂ ਕਰਤੀ ਲੋਕ ਕਹਿੰਦੇ ਤਿੰਨ ਫਾਇਰ ਮੇਰੇ ਬਾਲੋਂ ਨੇ ਕੀਤੇ ਇੱਕ ਫਾਇਰ ਮੇਰੇ ਮੋਢੇ 'ਚ ਲੱਗਿਆ ਦੂਜਾ ਮੇਰੀ ਜਿਹੜੀ ਲੱਤ 'ਚ ਲੱਗਿਆ ਇੱਕ ਮੇਰੇ ਜਿਹੜਾ ਸਿਰ 'ਵਾਲੋਂ ਉਹਨਾਂ ਨੇ ਫਾਇਰ ਕੀਤਾ ਸੀ ਉਹ ਮੇਰੀ ਪਾਗ 'ਤੇ ਲੱਗਿਆ ਸੋ ਤੋਂ ਬਾਅਦ ਅਸੀਂ ਸਾਰੀ ਫੈਮਿਲੀ ਘਰੇ ਹੋਣ ਕਰਕੇ ਅਸੀਂ ਇੱਕੇ ਦਾਮ ਉਹਨਾਂ ਨੂੰ ਜਿਹੜਾ ਆਪਦਾ ਚਾਰਾ ਜੋਰੀ ਕੀਤੀ ਫਿਰ ਉੱਥੋਂ ਭੱਜ ਗਏ ਪਰ ਬਚਾਅ ਹੋ ਗਿਆ ਪ੍ਰਮਾਤਮਾ ਨੇ ਬੜੀ ਨਹੀਂ ਹਲੋ ਕਹਿੰਦੇ ਮੈਂ ਪਛਾਣਾ ਤਾਂ ਨਹੀਂ ਉਹਨਾਂ ਨੂੰ ਵੀ ਕੌਣ ਸੀ ਪਰ ਮੈਂ ਤਾਂ ਇਸ ਭੇਕੇ ਵਿੱਚ ਕੋਈ ਕੰਮ ਕਰਾਉਣ ਆਲੇ ਗੋਲੀਆਂ ਤਿੰਨ ਲੱਗੀਆਂ ਦੋ ਇੱਕ ਤਾਂ ਮੋਢੇ 'ਚ ਲੱਗੀਆਂ ਸਿਰੇ ਤੇ ਲੱਗੀਆਂ ਇੱਕ ਮੋਢੇ 'ਚ ਲੱਗੀ ਆ ਜੀ ਇੱਕ ਉਹਨਾਂ ਦੀ ਲੱਤ 'ਚ ਲੱਗੀ ਇੱਕ ਉਹ ਕਹਿੰਦਾ ਜਿਹੜੇ ਮੇਰੇ ਸਿਰ ਵੱਲ ਫਾਇਰ ਕੀਤਾ ਉਹ ਮੇਰੇ ਪੱਗ 'ਤੇ ਲੱਗੀ ਹਾਲਤ ਕਿੱਦੀ ਆ ਕਿਦਾਂ ਹਾਲਤ ਠੀਕ ਆ ਜੀ ਸਟੇਬਲ ਨੇ ਤੋਂ ਬੜੀ ਜਿਹੜੀ ਮਨਪਾਗੀ ਘਟਣਾ ਇਹ ਇਦਾਂ ਜਿਹੜਾ ਪੰਜਾਬ ਸਰਕਾਰ ਦੇ ਵੱਲ ਫਿਰ ਇੱਕ ਤਰ੍ਹਾਂ ਨਾਲ ਉਂਗਲ ਉੱਠਦੀ ਹਾਂਜੀ ਇੱਕ ਸ਼ਹੀਦ ਭਗਤ ਸਿੰਘ ਨਗਰ ਤੋਂ ਸਾਨੂੰ ਕੰਪਲੇਂਟ ਆਈ ਸੀ ਵੀ ਜਿਹੜਾ ਇੱਥੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਆ ਕੇ ਦੇਖਿਆ ਜਿਹੜੇ ਨਰਿੰਦਰਪਾਲ ਸਿੰਘ ਸਿੱਧੂ ਨੇ ਸਾਹਕਾਇਮ ਸੀ ਇਹਨਾਂ ਤੇ ਫਾਇਰਿੰਗ ਦੀ ਜਿਹੜੀ ਇਨਸੀਡੈਂਟ ਦੀ ਕੰਪਲੇਂਟ ਸੀ ਉਹ ਸਾਨੂੰ ਉਸ ਬਾਰੇ ਪਤਾ ਲੱਗਿਆ ਤੇ ਉਸ ਦੇ ਚੱਲਦੇ ਇੱਥੇ ਆਏ ਹਾਂ ਅਸੀਂ ਕੈਮਰੇ ਵਗੈਰੇ ਚੈੱਕ ਕਰ ਰਹੇ ਹਾਂ ਜਲਦੀ ਜਿਹੜੇ ਹੈਗੇ ਦੋਸ਼ੀਆਂ ਨੂੰ ਟ੍ਰੇਸ ਕੀਤਾ ਜਾਊਗਾ ਸਰਪੁਰਨਜੀਤ ਦਾ ਮਾਮਲਾ ਦੱਸਿਆ ਜਾ ਰਿਹਾ ਜੀ ਉਹ ਮੈਂ ਮਤਲਬ ਲੱਗ ਰਿਹਾ ਵੀ ਜਿਵੇਂ ਆਪਣਾ ਕੀ ਨਾਲ ਇਹਦਾ ਪਰਸਨਲ ਰੰਜਿਸ਼ ਦਾ ਕੋਈ ਮਹਾਂ ਮਾਮਲਾ ਹੋਵੇ ਇਹਨੇ ਫੇਰ ਲੱਗੇ ਜੀ ਇਹ ਦੋ ਫਾਇਰ ਲੱਗੇ ਹੋਣ ਕਿੱਥੇ ਦਾਖਲੇ ਸੋਚੇ ਇਹ ਮੈਡੀਸਿਟੀ ਗਏ ਸੀਗੇ ਦਾਖਲੇ ਕਰੀਏ ਨਾ ਉਹਨਾਂ ਨੂੰ ਲੈ ਕੇ ਗਏ ਸੀ ਹਾਲਤ ਕਿਵੇਂ ਸੋਡੀ ਨੂੰ ਹਾਲਤ ਉਹਨਾਂ ਦੀ ਸਟੇਬਲ ਹੈ